ਤੁਸੀਂ ਸੋਚੋ ਵੀ ਇਹ ਕਿੰਨੇ ਦੀ ਹੋ ਸਕਦੀ ਹੈ ਤੇ ਬਾਜ਼ਾਰ 'ਚ ਕਿੰਨੇ ਦੀ ਮਿਲਦੀ ਹੈ, ਤੇ ਮੈਂ ਤੁਹਾਨੂੰ ਰੇਟ ਦੱਸੂਗਾ ਇਹਦਾ, ਤੁਸੀਂ ਚੌਂਕ ਜਾਓ। ਮੈਂ ਇਹਦਾ ਰੇਟ ਦੱਸਣ ਲੱਗਿਆ ਸਿਰਫ 250 ਰੁਪਏ। ਤਿੰਨ ਰੰਗ ਨੇ, ਤਿੰਨੇ ਰੰਗ ਬਹੁਤ ਸੋਹਣੇ ਨੇ। ਇੱਕ, ਦੋ, ਤਿੰਨ। ਆਹ ਕਲਰ ਮੈਨੂੰ ਵੀ ਬਹੁਤ ਸੋਹਣਾ ਲੱਗਿਆ, ਕੱਲ ਨੂੰ ਮੈਂ ਪਾਉਂਗਾ, ਇੱਕ ਰੀਲ ਬਣਾਉਂਗਾ। ਸੋਨੂੰ ਕੀ ਲੱਗਿਆ, ਇਹਦਾ ਰੇਟ ਵੱਧ ਲਾਵਾਂਗੇ? ਨਹੀਂ, ਇਹਦਾ ਵੀ ਰੇਟ ਉਹੀ ਲਾਵਾਂਗੇ ਜੋ ਪਹਿਲਾਂ ਦੱਸਿਆ, ਸਿਰਫ 250 ਰੁਪਏ। ਤਿੰਨ ਰੰਗ ਹੀ ਇਹਦੇ ਵਿੱਚ ਨੇ। ਲਾਈਕ ਕਮੈਂਟ ਕਰਕੇ ਜਰੂਰ ਦੱਸਿਓ ਮੈਨੂੰ ਵੀ ਇਹ ਕਿਸ ਤਰ੍ਹਾਂ ਦੀ ਲੱਗੀ। ਹੋਰ ਚੈੱਕ ਤੇ ਪ੍ਰਿੰਟ ਬਹੁਤ ਸੋਹਣੇ ਸੋਹਣੇ ਦੇਵਾਂਗੇ ਤੁਹਾਨੂੰ 250 ਰੁਪਏ ਵਿੱਚ। ਕੱਪੜਾ ਬਹੁਤ ਸੋਹਣਾ ਇਹਦਾ, ਕਾਟਨ ਦਾ ਬਿਲਕੁਲ। ਤੁਹਾਨੂੰ ਆਮ ਪਾਉਣ ਵਾਸਤੇ ਬਾਹਰ ਅੰਦਰ ਵਿਆਹ ਸ਼ਾਦੀ ਚ ਪਾ ਜਾਓ ਚਾਹੇ, ਇਹ ਕਿਹੜਾ ਬੋਲਦੀ ਆ। ਧੰਨਵਾਦ ਜੀ, thank you, ਮਿਲਦੇ ਹਾਂ ਅਗਲੀ ਵੀਡੀਓ।